ਬੈਟਰ ਬਿਜ਼ਨਸ ਬਿਊਰੋ ਕੰਜ਼ਿਊਮਰ ਨੂੰ ਆਨਲਾਈਨ ਡੇਟਿੰਗ ਪਲੇਟਫਾਰਮ ਤੇ ਰੋਮਾਂਸ ਘੁਟਾਲਿਆਂ ਤੋਂ ਬਚਣ ਦੀ ਚੇਤਾਵਨੀ ਦਿੰਦੇ ਨੇ, ਕਿਉਂਕਿ ਵੱਧ ਬਹੁਤ ਰਹੇ ਨੇ। ਇਹਨੂੰ ਕਹਿੰਦੇ ਨੇ Love Scam. ਇਹ ਜਿਹੜੇ Love Scam ਦੇ ਘੁਟਾਲੇ ਨੇ ਨਾ, ਇਹ ਅੱਜਕੱਲ ਬਹੁਤ ਆਮ ਹੋ ਚੁੱਕੇ ਨੇ। ਅ ਖਾਸ ਕਰਕੇ ਨਾ ਵੈਲੈਂਟਾਈਨ ਡੇ ਮੌਕੇ ਦੇ ਉੱਤੇ ਕਿਹਾ ਗਿਆ ਸੀਗਾ ਕਿ ਜਿਹੜੀਆਂ ਸਾਈਟਸ ਨੇ ਆਨਲਾਈਨ, ਜਦੋਂ ਉਹ ਲਵ ਦੀ ਡਿਮਾਂਡ ਕਰਦੇ ਨੇ ਜਾਂ ਤੁਸੀਂ ਉਹਨਾਂ ਸਾਈਟਾਂ ਤੇ ਜਾਣਾ ਚਾਹੁੰਦੇ ਹੋ ਕਿ ਤੁਹਾਨੂੰ ਤੁਹਾਡਾ ਹਮਸਫਰ ਮਿਲੂਗਾ, ਤਾਂ ਸਤਰਕ ਰਹਿਣਾ, ਕਿਉਂਕਿ ਸਾਹਮਣੇ ਵਾਲਾ ਹਮਸਫਰ ਹੋ ਸਕਦਾ ਹੈ ਕੋਈ ਘਪਲੇਬਾਜ਼ ਨਿਕਲੇ। ਬੈਟਰ ਬਿਜ਼ਨਸ ਬਿਊਰੋ ਇਹ ਕਹਿੰਦੇ ਨੇ, ਕਹਿੰਦੇ ਸਾਈਬਰ ਜਿਹੜਾ ਸਪੇਸ ਹੈ ਨਾ, ਉਹ ਘੁਟਾਲਿਆਂ ਦੇ ਨਾਲ ਭਰਿਆ ਪਿਆ ਹੈ ਔਰ ਨਤੀਜੇ ਵਜੋਂ ਆਨਲਾਈਨ ਰੋਮਾਂਸ ਦੀ ਮੰਗ ਕਰਕੇ ਬਾਅਦ ਦੇ ਵਿੱਚ ਤੁਹਾਡਾ ਹੁੰਦਾ ਹੈ ਆਰਥਿਕ ਤੇ ਕਹਿ ਲਓ ਕਿ ਇਮੋਸ਼ਨਲੀ ਦੋਨੋਂ ਨੁਕਸਾਨ ਬਹੁਤ ਜ਼ਿਆਦਾ ਹੁੰਦੇ ਨੇ। ਪੀਯੂ ਰਿਸਰਚ ਸੈਂਟਰ ਦੇ ਇੱਕ ਅਧਿਐਨ ਦੇ ਵਿੱਚ ਇਹ ਪਾਇਆ ਗਿਆ ਵੀ ਯੂਐਸ ਵਿੱਚ ਦਸ ਵਿੱਚੋਂ ਤਿੰਨ ਜਿਹੜੇ ਕਹਿ ਲਓ ਕਿ ਬਾਲਗ ਨੇ, ਯੰਗਸਟਰ ਨੇ, ਉਹ ਸ਼ਿਕਾਰ ਹੋ ਰਹੇ ਨੇ ਇਸ ਚੀਜ਼ ਦਾ, ਇਸ Love Scam ਦਾ। ਇਸ Love Scam ਦੇ ਵਿੱਚ ਆਪਣਾ ਸਾਥੀ ਲੱਭਣ ਦੇ ਲਈ ਉਹ ਇੱਕ ਆਨਲਾਈਨ ਡੇਟਿੰਗ ਵੈਬਸਾਈਟ ਦੇ ਉੱਤੇ ਜਾਂਦੇ ਨੇ। ਡੇਟਿੰਗ ਵੈਬਸਾਈਟ ਉਹ ਚੀਜ਼ ਹੁੰਦੀ ਹੈ ਜਿਹੜੀ ਤੁਹਾਡੇ ਮਾਈਂਡ ਨੂੰ ਬਹੁਤ ਜ਼ਿਆਦਾ ਕੈਪਚਰ ਕਰ ਲੈਂਦੀ ਹੈ, ਕਿਉਂਕਿ ਇਮੋਸ਼ਨਲੀ ਤੁਸੀਂ ਜੁੜ ਜਾਂਦੇ ਹੋ, ਸਾਹਮਣੇ ਵਾਲਾ ਵਿਅਕਤੀ ਤੁਹਾਡੇ ਨਾਲ ਗੱਲਾਂ ਬਾਤਾਂ ਹੀ ਇਸ ਤਰੀਕੇ ਨਾਲ ਕਰਦਾ ਹੈ। ਫਿਰ ਕੀ ਹੁੰਦਾ ਹੈ? ਫਿਰ ਹੋ ਜਾਂਦਾ ਹੈ ਫੋਟੋਆਂ ਦਾ ਤੇ ਗੱਲਾਂ ਬਾਤਾਂ ਦਾ ਆਦਾਨ ਪ੍ਰਦਾਨ। ਆਦਾਨ ਪ੍ਰਦਾਨ ਦੇ ਵਿੱਚ ਉਹ ਸਭ ਤੋਂ ਪਹਿਲਾਂ ਗੱਲਾਂ ਬਾਤਾਂ ਦੇ ਵਿੱਚ ਜਿੱਤਦੇ ਨੇ ਤੁਹਾਡਾ ਭਰੋਸਾ। ਭਰੋਸਾ ਜਿੱਤ ਕੇ ਫਿਰ ਉਸ ਤੋਂ ਬਾਅਦ ਫੋਟੋਆਂ ਦਾ ਆਦਾਨ ਪ੍ਰਦਾਨ ਕਰਨਾ ਸ਼ੁਰੂ ਕਰ ਦਿੰਦੇ ਹਾਂ ਅਸੀਂ, ਔਰ ਉਹ ਆਦਾਨ ਪ੍ਰਦਾਨ ਫੋਟੋਆਂ ਦਾ ਕਰਦੇ ਕਰਦੇ ਅਸੀਂ ਇਹ ਭੁੱਲ ਹੀ ਜਾਂਦੇ ਹਾਂ ਕਿ ਜਿਹੜੇ ਵਿਅਕਤੀ ਨੂੰ ਅਸੀਂ ਕਦੀ ਮਿਲੇ ਹੀ ਨਹੀਂ, ਉਸ ਵਿਅਕਤੀ ਦੇ ਉੱਤੇ ਇੰਨਾ ਭਰੋਸਾ ਕਰਕੇ ਅਸੀਂ ਆਪਣੀ ਫੋਟੋ ਉਹਨੂੰ ਕਿਵੇਂ ਭੇਜ ਸਕਦੇ ਹਾਂ, ਕਿਸੇ ਵੀ ਤਰ੍ਹਾਂ ਦੀ ਫੋਟੋ ਚਾਹੇ ਕਿਉਂ ਨਾ ਹੋਵੇ। ਸੋ ਇਸ ਲਈ ਇਹ ਭਰੋਸਾ ਜਿਹੜਾ ਜਿੱਤਦੇ ਨੇ ਇਹ ਆਨਲਾਈਨ ਸਾਈਟ ਵਾਲੇ, ਇਹ ਬਹੁਤ ਹੀ ਹੁਸ਼ਿਆਰੀ ਦੇ ਨਾਲ ਆਪਣਾ ਕੰਮ ਕਰਦੇ ਨੇ। ਫਿਰ ਉਸ ਤੋਂ ਬਾਅਦ ਇਹ ਦੇਖਣਾ ਤੁਸੀਂ ਕਿ ਕਦੀ ਵੀ ਉਹ ਉਦੋਂ ਤੱਕ ਤੁਹਾਡੇ ਸਾਹਮਣੇ ਨਹੀਂ ਆਉਣਗੇ, ਕਦੀ ਵੀ ਆਪਣੀ ਫੋਟੋ ਨਹੀਂ ਦਿਖਾਣਗੇ। ਹੋ ਸਕਦਾ ਉਹਨਾਂ ਨੇ ਕੋਈ ਇਹੋ ਜਿਹੀਆਂ ਫੋਟੋਆਂ ਜ਼ਰੂਰ ਪਾਈਆਂ ਹੋਣ ਜਿਹੜੀਆਂ ਕਿ ਕਿਤੋਂ ਕਾਪੀ ਕੀਤੀਆਂ ਹੁੰਦੀਆਂ ਨੇ, ਓਰੀਜਨਲ ਚਿਹਰਾ ਨਹੀਂ ਹੁੰਦਾ। ਓਰੀਜਨਲ ਚਿਹਰੇ ਲੈ ਕੇ ਗੱਲ ਤੁਹਾਡੇ ਨਾਲ ਆਨਲਾਈਨ ਜਿਹੜੀਆਂ ਇਹ ਸਾਈਟਾਂ ਨੇ, ਲਵ ਸਾਈਟਾਂ, ਇਹਨਾਂ ਦੇ ਉੱਤੇ ਗੱਲਬਾਤ ਕਰਨ ਲਈ ਬਹੁਤ ਹੀ ਘੱਟ ਜਣੇ ਹੁੰਦੇ ਨੇ। ਜਿਹੜਾ ਤਾਂ ਸਾਹਮਣੇ ਵਾਲਾ ਧੋਖੇਬਾਜ਼ ਹੈਗਾ, ਜਿਹੜਾ ਘੁਟਾਲਾ ਕਰਨਾ ਚਾਹੁੰਦਾ, ਘਪਲਾ ਕਰਨਾ ਚਾਹੁੰਦਾ ਤੁਹਾਡੇ ਨਾਲ, ਤੁਹਾਡਾ ਦਿਲ ਜਿੱਤ ਕੇ, ਉਹ ਤਾਂ ਕਦੀ ਵੀ ਆਨਲਾਈਨ ਤੁਹਾਡੇ ਸਾਹਮਣੇ ਆਏਗਾ ਹੀ ਨਹੀਂ ਆਪਣੀ ਫੋਟੋ ਦੇ ਨਾਲ, ਯਾਨੀ ਕਿ ਇੰਡੀਵਿਜੂਅਲ ਆਪਣੀ ਪਰਸਨੈਲਿਟੀ ਨਹੀਂ ਸ਼ੋਅ ਕਰੇਗਾ, ਉਹ ਸਿਰਫ ਔਰ ਸਿਰਫ ਕੋਈ ਤੁਹਾਨੂੰ ਫੋਟੋਆਂ ਐਵੇਂ ਭੇਜਦਾ ਰਹੇਗਾ ਆਪਣੀਆਂ। ਸਾਨੂੰ ਗੱਲਾਂ ਬਾਤਾਂ ਦੀ ਆਦਤ ਪੈ ਜਾਂਦੀ ਹੈ ਤੇ ਫਿਰ ਅਸੀਂ ਉਹਨਾਂ ਦੇ ਮੋਹ ਦੇ ਵਿੱਚ ਜਿਹੜਾ ਬਹੁਤ ਕੁਝ ਕਰ ਜਾਂਦੇ ਹਾਂ। ਉਸ ਤੋਂ ਬਾਅਦ ਇਹ ਹੈ ਕਿ ਇਹਨਾਂ ਸਾਈਟਾਂ ਦੇ ਜ਼ਰੀਏ ਭਰੋਸਾ ਜਿੱਤ ਕੇ ਫਿਰ ਕਰਦੇ ਨੇ ਪੈਸੇ ਦੀ ਠੱਗੀ। ਫਿਰ ਉਹ ਤੁਹਾਨੂੰ ਕਹਿੰਦੇ ਨੇ ਕਿ ਟਰੈਵਲ ਟ੍ਰਿਪ ਆਪਾਂ ਲਗਾਉਂਦੇ ਆ, ਮੈਂ ਤੁਹਾਡੇ ਕੋਲ ਆ ਜਾਂਦਾ, ਤੁਸੀਂ ਮੇਰੇ ਕੋਲ ਆ ਜਾਓ, ਆਪਾਂ ਮਿਲਦੇ ਆ। ਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਫਾਈਨੈਂਸ਼ੀਅਲੀ ਥੋੜੀ ਜਿਹੀ ਦਿੱਕਤ ਹੈ, ਆਪਾਂ ਪ੍ਰੋਗਰਾਮ ਬਣਾ ਲਾਂਗੇ, ਜਿਹਦੇ ਵਿੱਚ ਅਸੀਂ ਕਦੀ ਕਦੀ ਇਹ ਸੋਚਦੇ ਹਾਂ ਕਿ ਸਾਹਮਣੇ ਵਾਲੇ ਨੂੰ ਸ਼ਾਇਦ ਪੈਸੇ ਦੀ ਦਿੱਕਤ ਹੈ, ਪਰ ਮਿਲਣਾ ਤਾਂ ਹੈ, ਅਸੀਂ ਪੈਸੇ ਵੀ ਭੇਜਦੇ ਹਾਂ। ਉਹ ਪੈਸਿਆਂ ਦਾ ਜਿਹੜਾ ਪੁੱਸ ਹੁੰਦਾ ਉਹ ਇਹੋ ਜਿਹਾ ਹੁੰਦਾ ਕਿ ਬਾਰ-ਬਾਰ ਇਹ ਪੈਸੇ ਅਸੀਂ ਭੇਜਣੇ ਸ਼ੁਰੂ ਕਰ ਦਿੰਦੇ ਹਾਂ।
ਇੰਨਾ ਕੁ ਜ਼ਿਆਦਾ ਇਹ ਖਲਾਰਾ ਪੈ ਜਾਂਦਾ ਕਿ ਅਸੀਂ ਲੱਖਾਂ ਦੀ ਆਪਣੀ ਠੱਗੀ ਮਰਵਾ ਲੈਂਦੇ ਹਾਂ ਇਹਨਾਂ ਆਨਲਾਈਨ ਸਾਈਟਾਂ ਤੋਂ। ਹੁਣ ਬੀਬੀਬੀ ਦੀ ਰਿਪੋਰਟ ਦੇ ਅਨੁਸਾਰ ਸਾਫ਼ ਤੌਰ ਦੇ ਉੱਤੇ ਕਿਹਾ ਜਾ ਰਿਹਾ ਕਿ ਪਿਆਰ ਦੇ ਨਾਲ ਕੋਈ ਵੀ ਦਿਲ ਤੁਹਾਡਾ ਜੇ ਜਿੱਤਦਾ ਹੈ, ਆਨਲਾਈਨ ਜਦੋਂ ਸਾਈਟਾਂ ਦੇ ਉੱਤੇ ਜਾਂਦੇ ਹੋ, ਡੇਟਿੰਗ ਸਾਈਟਾਂ ਦੇ ਉੱਤੇ, ਤੇ ਕੁਝ ਚੀਜ਼ਾਂ ਦਾ ਖਿਆਲ ਜ਼ਰੂਰ ਕਰ ਲਓ, ਕਿਉਂਕਿ ਤੁਹਾਡੀ ਜ਼ਿੰਦਗੀ ਦਾ ਸਵਾਲ ਹੈ। ਉਹਨਾਂ ਚੀਜ਼ਾਂ ਦੇ ਵਿੱਚ ਹੈ ਕਿ ਬੀਬੀਬੀ ਸਾਈਟ ਦੇ ਉੱਤੇ ਜਾ ਕੇ ਪਹਿਲਾਂ ਰੇਟਿੰਗ ਪਤਾ ਕਰ ਲਓ, ਕਿਹੜਾ ਪਰਸਨ ਤੁਹਾਡੇ ਨਾਲ ਗੱਲ ਕਰ ਰਿਹਾ। ਫਿਰ ਜੋ ਨਾਮ ਦੱਸਦਾ, ਕੋਈ ਫੋਨ ਨੰਬਰ ਦੱਸ ਰਿਹਾ, ਉਹਨੂੰ ਚੰਗੀ ਤਰ੍ਹਾਂ ਚੈੱਕ ਕਰੋ ਸੋਸ਼ਲ ਸਾਈਟਾਂ ਦੇ ਉੱਤੇ ਜਾ ਕੇ, ਗੂਗਲ ਦੇ ਉੱਤੇ ਜਾ ਕੇ, ਕਿ ਉਹ ਬੰਦਾ ਐਗਜ਼ਿਸਟ ਵੀ ਕਰਦਾ ਹੈ ਜਿਹੜੀ ਉਹ ਆਈਡੀ ਦੱਸ ਰਿਹਾ ਜਾਂ ਉਹ ਕੀ ਉਹ ਹੈ। ਸੋ ਇੰਨੀ ਕੁ ਤਾਂ ਤੁਹਾਨੂੰ ਛਾਣਬੀਨ ਕਰਨੀ ਪੈਣੀ ਹੈ। ਫਿਰ ਉਹਦੀ ਕੋਈ ਫੋਟੋ, ਉਹਦੇ ਬਾਰੇ ਕੋਈ ਹੋਰ ਜਾਣਕਾਰੀ, ਜਾਂ ਉਹ ਆਨਲਾਈਨ ਤੁਹਾਡੇ ਮੂਹਰੇ ਆ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਿਹਾ, ਤੇ ਇਸ ਤਰ੍ਹਾਂ ਦੀਆਂ ਕੁਝ ਬਰੀਕੀਆਂ ਦਾ ਧਿਆਨ ਰੱਖੋ। ਰੈੱਡ ਫਲੈਗਸ ਜਿਹੜੇ ਨੇ, ਉਹਨਾਂ ਦਾ ਵੀ ਧਿਆਨ ਰੱਖੋ। ਰੈੱਡ ਫਲੈਗਸ ਕਿਹੜੇ ਨੇ, ਉਹ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ ਪਰਸਨ, ਰੈੱਡ ਫਲੈਗਸ ਕਿਹੜੇ ਨੇ ਤੇ ਬਾਰ-ਬਾਰ ਪੈਸਿਆਂ ਦੀ ਗੱਲ ਤੁਹਾਡੇ ਨਾਲ ਉਹ ਕਿਉਂ ਕਰ ਰਿਹਾ, ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ। ਸੋ ਇਹ ਰਿਪੋਰਟ ਦੇਣ ਦਾ ਸਿਰਫ ਇੱਕੋ ਹੀ ਮਕਸਦ ਹੈ, ਤੁਹਾਡੇ ਮੂਹਰੇ ਲਿਆਉਣ ਦਾ, ਕਿਉਂਕਿ ਬੀਬੀਬੀ ਦੇ ਜ਼ਰੀਏ ਤਾਂ ਇਹ ਰਿਪੋਰਟ ਜ਼ਰੂਰ ਦਿੱਤੀ ਜਾ ਰਹੀ ਹੈ ਕਿ ਘੋਟਾਲੇ ਕਿੰਨੇ ਹੋ ਰਹੇ ਨੇ, ਪਰ ਇਮੋਸ਼ਨਲੀ ਤੁਹਾਨੂੰ ਬਹੁਤ ਜ਼ਿਆਦਾ ਵੀਕ ਕਰ ਦਿੰਦੇ ਨੇ ਤੇ ਕਈ ਵਾਰੀ ਇਹੋ ਜਿਹਾ ਨੁਕਸਾਨ ਅਸੀਂ ਕਰਾ ਬੈਠਦੇ ਹਾਂ ਜਿਹਦੀ ਭਰਪਾਈ ਸਾਰੀ ਉਮਰ ਹੋ ਨਹੀਂ ਪਾਉਂਦੀ, ਪੈਸਿਆਂ ਦਾ ਵੀ ਤੇ ਆਪਣੀ ਜਾਨੀ ਨੁਕਸਾਨ ਦਾ ਵੀ, ਕਿਉਂਕਿ ਬਾਅਦ ਦੇ ਵਿੱਚ ਅਸੀਂ ਬਲੈਕਮੇਲਿੰਗ ਦਾ ਸ਼ਿਕਾਰ ਹੁੰਦੇ ਹਾਂ। ਸੋ ਇਹਨਾਂ ਘੋਟਾਲਿਆਂ ਤੋਂ ਬਚੋ ਤੇ ਇਹ ਜਿਹੜਾ ਸ਼ਬਦ ਹੈ ਨਾ Love Scam, ਇਹਨੂੰ ਆਪਣੇ ਦਿਮਾਗ ਦੇ ਵਿੱਚ ਰੱਖੋ, ਕਿਉਂਕਿ ਪਿਆਰ ਕਦੀ ਵੀ ਧੋਖਾ ਵੀ ਦੇ ਸਕਦਾ ਜਦੋਂ ਅਸੀਂ ਆਨਲਾਈਨ ਸਾਈਟਾਂ ਦਾ ਇਸਤੇਮਾਲ।